ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੂੰ ਹਟਾਉਣ ਦੀਆਂ, ਜਾਣੀ ਕਿ ਮੁੱਖ ਮੰਤਰੀ ਕੋਈ ਦੂਸਰਾ ਬਣਾਇਆ ਜਾਵੇ, ਇਹ ਚਰਚਾਵਾਂ ਛਿੜੀਆਂ ਹੋਈਆਂ ਨੇ। ਤਕਰੀਬਨ ਕੇਜਰੀਵਾਲ ਨੂੰ ਵੀ ਪਤਾ ਹੈ, 3 ਸਾਲ ਪੂਰੇ ਹੋ ਗਏ ਨੇ। ਦਰਬਾਰ ਸਾਹਿਬ ਕਹਿੰਦੇ ਕੇਜਰੀਵਾਲ ਆਉਣਗੇ, ਮੱਥਾ ਟੇਕਣਗੇ। ਇਹ ਡਰਾਮੇਬਾਜ਼ੀ ਜਿਵੇਂ ਪਹਿਲੀਆਂ ਪਾਰਟੀਆਂ ਕਰਦੀਆਂ ਸੀ ਤੇ ਇਹ ਮੌਜੂਦਾ ਸਰਕਾਰ ਵੀ ਕਰ ਰਹੀ ਹੈ। ਹੁਣ 3 ਸਾਲ ਦੇ ਵਿੱਚ ਪੰਜਾਬ ਦੇ ਲਈ ਕੀਤਾ ਕੀ ਹੈ? ਜਿਹੜੇ 93, 94 ਐਮਐਲਏ ਪੰਜਾਬ ਦੇ ਲੋਕਾਂ ਨੇ ਚੁਣ ਕੇ ਦਿੱਤੇ, ਵੋਟਾਂ ਪਾ ਕੇ ਜਿਤਾਏ, ਉਹਨਾਂ ਵਿੱਚੋਂ ਕਿੰਨੇ ਕੁ ਐਮਐਲਏ ਨੇ ਜਿਹੜੇ ਮੀਡੀਆ ਸਾਹਮਣੇ ਆ ਕੇ ਆਪਣੇ ਕੀਤੇ ਹੋਏ ਕੰਮ ਬਾਰੇ ਲੋਕਾਂ ਨੂੰ ਦੱਸ ਰਹੇ ਨੇ? ਜੇ ਤੁਸੀਂ ਨਸ਼ਿਆਂ ਦੀ ਗੱਲ ਕਰੋਗੇ ਤਾਂ ਨਸ਼ਿਆਂ ਨੂੰ ਇੰਨੀ ਕੁ ਖੁੱਲ੍ਹ ਝਾੜੂ ਸਰਕਾਰ ਨੇ ਦਿੱਤੀ ਸੀ, ਇਹ ਜੱਗ ਜ਼ਾਹਰ ਹੈ। ਹਾਲਾਂਕਿ ਹੁਣ ਜਦੋਂ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਹਾਰ ਗਏ, ਲੋਕਾਂ ਨੇ ਮੱਤ ਦਿੱਤੀ, ਥੋੜ੍ਹੀ ਬਹੁਤੀ ਐਕਟਿਵ ਹੋਈ ਸਰਕਾਰ, ਪ੍ਰਸ਼ਾਸਨ ਵੀ ਹੋਇਆ, ਪਰ ਪ੍ਰੋਬਲਮ ਜਿਹੜੀ ਹੈ ਉੱਥੇ ਦੀ ਉੱਥੇ ਖੜ੍ਹੀ ਹੈ। ਮੈਂ ਗੱਲ ਕਰ ਰਿਹਾ ਸੀ, ਚਰਚਾਵਾਂ ਛਿੜੀਆਂ ਹੋਈਆਂ ਨੇ ਕਿ ਭਗਵੰਤ ਮਾਨ ਜਿਹੜੇ ਮੌਜੂਦਾ ਮੁੱਖ ਮੰਤਰੀ ਨੇ, ਉਹਨੂੰ ਹਟਾਇਆ ਜਾ ਸਕਦਾ ਹੈ, ਪਰ ਨਹੀਂ, ਉਹਨਾਂ ਨੂੰ ਹਟਾ ਨਹੀਂ ਸਕਦੇ। ਕਿਉਂ? ਕਿਉਂਕਿ ਜਿੰਨੀ ਵੀ ਕਮੇਡੀ ਕੀਤੀ ਸੀ ਭਗਵੰਤ ਮਾਨ ਨੇ, ਉਹ ਸਾਰੀ ਕਮੇਡੀ, ਸਾਰੇ ਚੁਟਕਲੇ ਸੁਣਾ ਕੇ ਲੋਕਾਂ ਨੂੰ ਬੇਵਕੂਫ ਬਣਾਇਆ ਸੀ। ਜਿਹੜੇ ਐਮਐਲਏ ਬਣੇ ਨੇ ਭਗਵੰਤ ਮਾਨ ਦੇ ਨਾਲ, ਉਹਨਾਂ ਦਾ ਕੋਈ ਕੰਟਰੀਬਿਊਸ਼ਨ ਰਾਜਨੀਤੀ ਵਿੱਚ ਜਾਂ ਸਮਾਜਿਕ ਪੱਖ ਤੋਂ ਨਹੀਂ ਸੀ। ਇਹਨਾਂ ਵਿੱਚੋਂ ਕੁਝ ਬੰਦੇ ਉਹ ਨੇ ਜਿਹੜੇ ਕਿਤੇ ਪਿੰਡ ਦਾ ਸਰਪੰਚ, ਮੈਂਬਰ ਵੀ ਨਹੀਂ ਬਣੇ ਸੀ, ਇਹ ਸੱਚਾਈ ਹੈ। ਪਰ ਜਿੰਨਾ ਬੇੜਾ ਗਰਕ ਇਹਨਾਂ ਨੇ 3 ਸਾਲ ਦੇ ਵਿੱਚ ਕੀਤਾ ਹੈ, ਸ਼ਾਇਦ 73 ਸਾਲ ਦੇ ਵਿੱਚ, 74 ਸਾਲ ਦੇ ਵਿੱਚ ਓਨਾ ਬੇੜਾ ਗਰਕ ਨਹੀਂ ਹੋਇਆ ਹੋਣਾ। ਜਿੰਨੀਆਂ ਵੀ ਭਗਵੰਤ ਮਾਨ ਨੇ, ਕਹਿ ਲਈਏ, ਲੋਕਾਂ ਦੇ ਸਾਹਮਣੇ ਕਮਿਟਮੈਂਟਾਂ ਕੀਤੀਆਂ ਸੀ ਜਾਂ ਚੁਟਕਲੇ ਸੁਣਾਏ ਸੀ, ਵੱਡੀਆਂ ਵੱਡੀਆਂ ਡੀਂਗਾਂ ਮਾਰੀਆਂ ਸੀ, ਉਹਨਾਂ ਤੇ 1% ਵੀ ਉਹ ਖਰੇ ਨਹੀਂ ਉਤਰੇ। 3 ਸਾਲ ਪੂਰੇ ਹੋ ਜਾਣੇ ਆ, ਇੱਕ ਦਿਨ ਜਾਂ 2 ਦਿਨ ਬਾਕੀ ਹੈ। 2 ਸਾਲ ਰਹਿੰਦੇ ਨੇ, ਤਕਰੀਬਨ ਪੌਣੇ ਕੁ 2 ਸਾਲ ਮੰਨ ਕੇ ਚੱਲੋ।
ਹੁਣ ਕੋਸ਼ਿਸ਼ ਕਰਦੇ ਆ ਕਿ ਵੱਧ ਤੋਂ ਵੱਧ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਘਰ ਢਾਹੇ ਜਾਣ, ਮਾਤੜ ਨੂੰ ਫੜ ਕੇ ਚਾਰ ਛਿੱਤਰ ਫੇਰ ਕੇ ਉਹ ਤੇ ਪਰਚਾ ਪਾਇਆ ਜਾਵੇ। ਇਦਾਂ ਦਾ ਇਹ ਡਰਾਮੇਬਾਜ਼ੀ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਮੈਂ ਇੱਕ ਬੇਨਤੀ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ ਜ਼ਰੂਰ। ਹੁਣ ਜਿਹੜੀ ਕੇਜਰੀਵਾਲ ਦੀ ਇੱਕ ਪਾਲਿਸੀ ਸੀ ਜਾਂ ਚਰਚਾਵਾਂ ਛਿੜੀਆਂ ਸੀ ਕਿ ਭਗਵੰਤ ਮਾਨ ਨੂੰ ਹਟਾ ਦਿੱਤਾ ਜਾਵੇ, ਬਸ ਵੈਸੇ ਤਾਂ ਇਹ ਤਕਰੀਬਨ ਸਾਹਮਣੇ ਆ ਰਿਹਾ ਸੀ ਕਿ ਸ਼ਾਇਦ ਕੇਜਰੀਵਾਲ ਮੁੱਖ ਮੰਤਰੀ ਬਣ ਸਕਦੇ ਨੇ ਪੰਜਾਬ ਦੇ, ਪਰ ਇਦਾਂ ਹੋ ਨਹੀਂ ਸਕਦਾ। ਕਰਤਾਰ ਸੰਧਵਾਂ ਦਾ ਨਾਂ ਲਿਆ ਜਾਂਦਾ ਸੀ ਜਾਂ ਅਮਨ ਅਰੋੜਾ, ਉਹਨਾਂ ਦਾ ਨਾਂ ਸਾਹਮਣੇ ਆ ਰਿਹਾ ਸੀ। ਪਰ ਇਹਨਾਂ ਨੂੰ ਪਤਾ ਹੈ ਵੀ ਜਿਹੜੇ ਵੀ ਐਮਐਲਏ ਜਿੱਤੇ ਨੇ ਉਹਨਾਂ ਦਾ ਕੋਈ ਰੋਲ ਨਹੀਂ ਸੀ, ਕੇਵਲ ਭਗਵੰਤ ਮਾਨ ਦੇ ਚੁਟਕਲੇ ਲੋਕਾਂ ਨੇ ਸੁਣੇ, ਵੋਟਾਂ ਪਾ ਦਿੱਤੀਆਂ। ਹੁਣ ਇੱਥੇ ਕੀ ਆਪਾਂ ਇਹ ਕਹਿ ਦਈਏ ਕਿ ਕਸੂਰਵਾਰ ਭਗਵੰਤ ਮਾਨ ਹੈ? ਭਗਵੰਤ ਮਾਨ ਬਾਰੇ ਸਭ ਨੂੰ ਪਤਾ ਸੀ, ਪਹਿਲਾਂ ਵੀ ਮੈਂ ਗੱਲਾਂ ਕੀਤੀਆਂ ਸੀ ਕਿ ਉਹ ਕਮੇਡੀ ਕਲਾਕਾਰ ਹੈ, ਲੋਕਾਂ ਨੂੰ ਹਸਾਉਣ ਵਾਸਤੇ ਵਧੀਆ ਹੈ, ਚੰਗਾ ਲੱਗਦਾ ਹੈ। ਪਰ 90% ਸਾਡੇ ਲੋਕਾਂ ਦਾ ਕਸੂਰ ਸੀ। ਅਸੀਂ ਝੁਕਦੇ ਪਲੜੇ ਵੱਲ ਗਏ, ਵੋਟਾਂ ਪਾਈਆਂ, 93 ਐਮਐਲਏ ਬਣਾ ਕੇ ਬਹੁਤ ਵੱਡੀ ਭਾਰੀ ਬਹੁਮਤ ਦੇ ਨਾਲ ਸਰਕਾਰ ਬਣਾਤੀ। ਪਰ ਜਿਹੜੀ ਚਰਚਾ ਛਿੜੀ ਹੋਈ ਸੀ ਕਿ ਭਗਵੰਤ ਮਾਨ ਸਾਹਿਬ ਨੂੰ ਹਟਾਇਆ ਜਾਊ, ਇਹ ਨਹੀਂ ਹੁੰਦਾ, ਕਿਉਂਕਿ ਪਤਾ ਹੈ ਉਹਨਾਂ ਨੂੰ ਕਿ ਜੇ ਭਗਵੰਤ ਮਾਨ ਨੂੰ ਹਟਾ ਦਿੱਤਾ ਤਾਂ ਪਿੱਛੇ ਰਹਿ ਕੀ ਗਿਆ? ਕੁਛ ਵੀ ਨਹੀਂ। ਸਰਕਾਰ ਚੁਟਕਲੇ ਜੁਮਲੇ ਸੁਣਾ ਕੇ ਬਣੀ ਸੀ ਤੇ ਜਿਹੜੇ ਹੋਰ ਐਮਐਲਏ ਨੇ ਉਹਨਾਂ ਕੋਲੇ ਤਾਂ ਕੁਛ ਵੀ ਹੈ ਨਹੀਂ ਸੀ। ਉਹ ਤਾਂ ਆਮ ਘਰਾਂ ਦੇ ਮੁੰਡੇ ਕਹਿ ਕੇ ਇਲੈਕਸ਼ਨ ਲੜਾ ਤੇ ਹੀ ਜਿੱਤ ਗਏ ਸੀ। ਪਰ ਹੁਣ ਅਗਲੇ 5 ਸਾਲਾਂ ਲਈ ਭਗਵੰਤ ਮਾਨ ਨੂੰ ਜਾਣੀ ਕਿ ਹਰੀ ਝੰਡੀ ਮਿਲ ਗਈ ਵੀ ਤੂੰ ਹੀ 27 ਤੋਂ ਬਾਅਦ ਜੇ ਸਰਕਾਰ ਬਣਦੀ ਹੈ ਮੁੱਖ ਮੰਤਰੀ ਹੋਵੇਂਗਾ। ਇਹ ਮੋਹਰ ਲੱਗ ਚੁੱਕੀ ਹੈ, ਸੱਚਾਈ ਹੈ। ਹੁਣ ਜਿਹੜੀ ਮੋਹਰ ਹੈ ਨਾ, ਉਹ ਇੱਕ ਰਬੜ ਦੀ ਬਣ ਜਾਂਦੀ ਹੈ। ਤੁਸੀਂ ਜਿਹੜੇ ਵੀ ਮੋਹਰਾਂ ਬਣਾਉਂਦੇ ਨੇ, ਤੁਸੀਂ ਜਾ ਕੇ ਮੋਹਰ ਫੜਾ ਦਿਓ ਅਸਲ, ਤੇ 5 ਮਿੰਟਾਂ ਵਿੱਚ ਬਲੇਡ ਨਾਲ ਕੱਟ ਕੇ ਪਲਾਸਟਿਕ ਦੀ ਉਹ ਬਣਾ ਕੇ ਤੁਹਾਨੂੰ ਫੜਾ ਦਿੰਦੇ ਆ। ਬਸ ਅੱਖਰ ਬਣੇ ਹੁੰਦੇ ਨੇ, ਫਟਾਫਟ ਬਣਾ ਕੇ ਕੱਟ ਕੇ ਤੁਹਾਨੂੰ ਫੜਾ ਦੇਣਗੇ ਤੇ ਉਹਨੂੰ ਜਿੱਥੇ ਮਰਜ਼ੀ ਚੱਕ ਕੇ ਲਾ ਲਓ। ਭਗਵੰਤ ਮਾਨ ਤਾਂ ਉਹ ਮੋਹਰ ਬਣ ਕੇ ਰਹਿ ਗਿਆ ਜੇ ਅਸਲ ਪੁੱਛੋਗੇ।
ਤੇ ਲਾਉਣ ਵਾਲਾ ਕੌਣ ਹੈ? ਉਹ ਮੋਹਰ ਕਿਹਦੇ ਹੱਥ ਵਿੱਚ ਹੈ? ਇਹ ਕੇਜਰੀਵਾਲ ਜਾਣੇ ਜਾਂ ਰਾਘਵ ਚੱਢਾ ਜਾਣੇ, ਮਤਲਬ ਦਿੱਲੀ ਵਾਲੇ ਜਾਣਨ, ਬਸ ਇੰਨੀ ਕੁ ਗੱਲ ਹੈ। ਮੈਂ ਜਿਹੜੀ ਅੱਜ ਬੇਨਤੀ ਕੀਤੀ ਹੈ, ਉਹ ਇਹ ਕੀਤੀ ਹੈ ਕਿ ਭਗਵੰਤ ਮਾਨ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਨਹੀਂ ਹਟਾਉਣਗੇ, ਕਿਉਂਕਿ ਇਹਨਾਂ ਕੋਲੇ ਭਗਵੰਤ ਮਾਨ ਤੋਂ ਬਿਨਾਂ ਹੋਰ ਤੇ ਕੋਈ ਚੁਟਕਲੇ ਸੁਣਾਉਣ ਵਾਲਾ ਹੈ ਹੀ ਨਹੀਂ, ਤੇ ਨਾ ਕਿਸੇ ਦੇ ਚੁਟਕਲੇ ਸੁਣ ਕੇ ਕੋਈ ਹੱਸਦਾ ਹੈ। ਹੁਣ ਤਾਂ ਭਗਵੰਤ ਮਾਨ ਵੀ ਸੋਚਦਾ ਹੋਣਾ ਵੀ ਲੋਕਾਂ ਨੂੰ ਬੜਾ ਵਧੀਆ ਬੇਵਕੂਫ ਬਣਾਇਆ ਸੀ ਤੇ ਪਰ ਹੁਣ ਲੋਕ ਬਣਦੇ ਨਹੀਂ। ਮੈਂ ਜਿਹੜੀ ਹੁਣ ਗੱਲ ਕਹਿਣੀ ਉਹਦੇ ਵੱਲ ਥੋੜ੍ਹਾ ਜਿਹਾ ਧਿਆਨ ਦਿਓ। ਹੋ ਸਕਦਾ ਹੈ ਕੱਲ੍ਹ ਨੂੰ ਇਰਾਦਾ ਬਦਲ ਜੇ, ਹੋ ਸਕਦਾ ਕੱਲ੍ਹ ਨੂੰ ਕੁਝ ਵੀ ਬੋਲ ਦਈਏ, ਕਿਉਂਕਿ ਆਪਣੇ ਕੋਲੇ ਕਿਹੜਾ ਕੋਈ ਅਹੁਦਾ ਹੈ। ਆਪਣੀ ਜ਼ਿੰਮੇਵਾਰੀ ਹੈ ਵੀ ਜਿਹੜੀ ਕਮਜ਼ੋਰੀ ਹੁੰਦੀ ਹੈ ਉਹਨੂੰ ਥੋੜ੍ਹਾ ਬਹੁਤਾ ਲੋਕਾਂ ਦੇ ਸਾਹਮਣੇ ਰੱਖਿਆ ਜਾਵੇ। ਹੁਣ ਜਿਹੜੀ ਮੈਂ ਗੱਲ ਕਹਿਣੀ ਹੈ ਉਹ ਕੀ ਹੈ? ਇਹਨਾਂ ਝਾੜੂ ਵਾਲਿਆਂ ਨੇ, ਖਾਸ ਕਰਕੇ ਭਗਵੰਤ ਮਾਨ ਨੇ ਕਿਹਾ ਸੀ ਕਿ ਮੈਂ ਲੋਕਾਂ ਨੂੰ ਬੋਲਣ ਲਾ ਦੂੰ, ਲੋਕ ਲੀਡਰਾਂ ਨੂੰ ਸਵਾਲ ਕਰਿਆ ਕਰਨਗੇ। ਕਹਿੰਦੇ ਸੀ ਨਾ ਕਿ ਜਿਹੜਾ ਵੀ ਲੀਡਰ ਤੁਹਾਡੇ ਪਿੰਡ ਵਿੱਚ ਆਉਂਦਾ, ਤੁਹਾਡੇ ਘਰ ਦੇ ਅੱਗੇ ਆ ਕੇ ਵੋਟ ਮੰਗਦਾ, ਉਹਨੂੰ ਸਵਾਲ ਕਰੋ। ਇਹ ਕਹਿੰਦੇ ਸੀ ਨਾ, ਇਹ ਸੱਚ ਹੈ ਨਾ। ਹੁਣ ਇਹਨਾਂ ਦੀ ਸਿੱਖਿਆ ਦਿੱਤੀ ਹੋਈ ਲੋਕਾਂ ਨੇ ਉਹ ਸਿੱਖਿਆ ਲੈ ਲਈ ਤੇ ਲੋਕ ਹੁਣ ਇਹਨਾਂ ਦੇ, ਭਾਵ ਝਾੜੂ ਵਾਲਿਆਂ ਦੇ ਐਮਐਲਏ ਨੂੰ, ਲੀਡਰਾਂ ਨੂੰ ਸਵਾਲ ਕਰਦੇ ਨੇ ਤੇ ਹੁਣ ਉਹ ਸਵਾਲਾਂ ਦੇ ਜਵਾਬ ਦੇ ਨਹੀਂ ਰਹੇ। ਇਹ ਸੱਚਾਈ ਹੈ ਬਹੁਤ ਵੱਡੀ। ਪਰ ਹੁਣ ਬਣਨਾ ਕੀ ਹੈ, ਇਹ ਸਭ ਨੂੰ ਪਤਾ ਹੈ, 27 ਦੇ ਵਿੱਚ ਕੀ ਬਣਨਾ ਹੈ। ਮੇਰਾ ਅੱਜ ਦੀ ਇਹ ਬੇਨਤੀ ਕਰਨ ਤੋਂ ਭਾਵ ਇਹ ਹੈ ਕਿ ਤੁਸੀਂ ਹੁਣੇ ਤੋਂ ਥੋੜ੍ਹਾ ਬਹੁਤਾ ਤਿਆਰੀ ਕਰੋ। ਮੈਂ ਹਰੇਕ ਇਨਸਾਨ ਦੀ ਗੱਲ ਕਰਦਾ, ਕੋਈ ਕਿਸੇ ਲੀਡਰ ਨੂੰ ਨਹੀਂ ਕਹਿ ਰਿਹਾ, ਕਿਸੇ ਮੈਂਬਰ ਪੰਚਾਇਤ ਜਾਂ ਸਰਪੰਚ ਨੂੰ ਨਹੀਂ ਕਹਿ ਰਿਹਾ, ਕੱਲੇ ਕੱਲੇ ਵੋਟਰ ਨੂੰ ਕਹਿ ਰਿਹਾ ਕਿ ਤੁਸੀਂ ਥੋੜ੍ਹਾ ਜਿਹਾ ਦ੍ਰਿੜ ਇਰਾਦਾ ਬਣਾਓ ਕਿ ਅਸੀਂ ਆਪਣੇ ਹਲਕੇ ਦਾ ਕੋਈ ਇਹੋ ਜਿਹਾ ਕੈਂਡੀਡੇਟ ਚੁਣਾਂਗੇ ਜਿਹਦੇ ਵਿੱਚ ਥੋੜ੍ਹੀ ਬਹੁਤੀ ਅਣਖ, ਗੈਰਤ, ਸ਼ਰਮ ਹੋਵੇ, ਜਿਹੜਾ ਥੋੜ੍ਹਾ ਬਹੁਤਾ ਹਿੰਮਤ ਰੱਖਦਾ ਹੋਵੇ ਗੱਲ ਕਰਨ ਦੀ ਤੇ ਕਿਸੇ ਦੀ ਗੱਲ ਸੁਣਨ ਦੀ। ਤੇ ਨਹੀਂ ਤਾਂ ਬਸ ਇਹ ਖਬਰਾਂ ਬਣੀਆਂ ਰਹਿਣਗੀਆਂ, ਭਗਵੰਤ ਮਾਨ ਨੂੰ ਹਟਾ ਦੇਣਗੇ, ਭਗਵੰਤ ਮਾਨ ਨੂੰ ਲਾਹ ਦੇਣਗੇ, ਕੇਜਰੀਵਾਲ ਬਣ ਜਾਊਗਾ, ਦਿੱਲੀ ਵਾਲਾ ਮਾਡਲ ਪੰਜਾਬ ਆ ਗਿਆ, ਪੰਜਾਬ ਵਾਲਾ ਦਿੱਲੀ ਚਲਾ ਗਿਆ। ਚੁਟਕਲੇ ਸੁਣੀ ਚੱਲਿਓ, ਹੱਸੀ ਚੱਲਿਓ, ਬਸ ਆਹੀ ਕੁਝ ਸਾਡੇ ਪੱਲੇ ਹੀ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।